ਅੱਜ ਆਪਾਂ ਬਣਾਇਆ ਜੀ ਗਾਜਰ ਦਾ ਖੱਟਾ ਮਿੱਠਾ ਗੁੜ ਤੇ ਸਿਰਕੇ ਵਾਲਾ ਅਚਾਰ। ਬਿਲਕੁਲ ਸੌਖੇ ਤਰੀਕੇ ਨਾਲ 5 ਤੋਂ 6 ਮਿੰਟਾਂ ਵਿੱਚ ਬਣਾ ਕੇ ਆਪਾਂ ਅਚਾਰ ਨੂੰ ਤਿਆਰ ਕੀਤਾ। ਕਿਸ ਤਰ੍ਹਾਂ ਤਿਆਰ ਕੀਤਾ ਤੇ ਇਹਦੇ ਵਿੱਚ ਆਪਾਂ ਕੀ ਕੀ ਮਸਾਲੇ ਪਾਏ ਨੇ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਿਓ। GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਅਚਾਰ ਦੀ। ਅਚਾਰ ਬਣਾਵਾਂਗੇ ਆਪਾਂ ਗਾਜਰ ਦਾ ਖੱਟਾ ਮਿੱਠਾ ਅਚਾਰ ਗੁੜ ਤੇ ਸਿਰਕੇ ਵਾਲਾ। ਮਿਕਸ ਅਚਾਰ ਤੁਸੀਂ ਬਹੁਤ ਵਾਰੀ ਬਣਾ ਕੇ ਖਾਧਾ ਹੋਣਾ ਸਰਦੀਆਂ ਦੇ ਵਿੱਚ। ਤੇ ਨਿਰੀਆਂ ਗਾਜਰਾਂ ਦਾ ਅਚਾਰ ਆਪਾਂ ਬਣਾਵਾਂਗੇ ਜੀ, ਬਹੁਤ ਹੀ ਜ਼ਿਆਦਾ ਟੇਸਟੀ, ਚਟਪਟਾ। ਇਸ ਅਚਾਰ ਨੂੰ ਬੱਚੇ ਸਕੂਲ ਦੇ ਵਿੱਚ ਵੀ ਲਿਜਾ ਸਕਦੇ ਨੇ, ਟਿਫਨ ਦੇ ਵਿੱਚ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਤੇ ਅਚਾਰ ਪਾਉਣ ਵਾਸਤੇ ਆਪਾਂ ਇੱਥੇ ਲੈ ਲਈਆਂ ਨੇ ਜੀ ਅੱਧਾ ਕਿਲੋ ਗਾਜਰਾਂ ਲੈ ਲਈਆਂ ਨੇ। ਤੇ ਗਾਜਰਾਂ ਜ਼ਿਆਦਾ ਵੱਡੇ ਸਾਈਜ਼ ਦੀਆਂ ਨਹੀਂ, ਤੇ ਬਿਲਕੁਲ ਪਤਲੀਆਂ ਪਤਲੀਆਂ ਕੱਚੀਆਂ ਕੱਚੀਆਂ ਗਾਜਰਾਂ ਆਪਾਂ ਲਈਆਂ ਨੇ। ਤੇ ਇਹਨਾਂ ਨੂੰ ਆਪਾਂ ਪਹਿਲਾਂ ਛਿੱਲ ਲੈਂਦੇ ਆ ਤੇ ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਦੀ ਕਟਿੰਗ ਕਰਾਂਗੇ। ਗਾਜਰਾਂ ਨੂੰ ਆਪਾਂ ਛਿੱਲ ਕੇ ਤੇ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਆ ਜੀ ਕਟਿੰਗ। ਇਸ ਤਰ੍ਹਾਂ ਆਪਾਂ ਬਿਲਕੁਲ ਛੋਟੇ-ਛੋਟੇ ਪੀਸਾਂ ਵਿੱਚ ਅਚਾਰ ਵਾਸਤੇ ਗਾਜਰਾਂ ਦੀ ਕਟਿੰਗ ਕਰਾਂਗੇ। ਗਾਜਰਾਂ ਦੀ ਕਟਿੰਗ ਆਪਾਂ ਕਰ ਲਈ ਹੈ ਤੇ ਹੁਣ ਆਪਾਂ ਲਾਉਂਦੇ ਆ ਜੀ ਅਚਾਰ ਨੂੰ ਤੜਕਾ। ਸਰੋਂ ਦੇ ਤੇਲ ਦਾ ਆਪਾਂ ਅਚਾਰ ਨੂੰ ਲਾਵਾਂਗੇ ਤੜਕਾ। ਤੇ ਅਚਾਰ ਕੋਈ ਵੀ ਹੋਵੇ, ਸਰੋਂ ਦੇ ਤੇਲ ਵਾਲਾ ਜਿਹੜਾ ਟੇਸਟ ਆ ਉਹ ਵੱਖਰਾ ਹੀ ਆ। ਤੇ ਤੇਲ ਨੂੰ ਕਰ ਲੈਣਾ ਜੀ ਗਰਮ। ਅੱਧੀ ਕੌਲੀ ਆਪਾਂ ਤੇਲ ਦੀ ਪਾਈ ਆ। ਅਚਾਰ 'ਚ ਪਾਵਾਂਗੇ ਜੀ ਆਪਾਂ 3-4 ਖੜੇ ਮਸਾਲੇ, ਜਿਨ੍ਹਾਂ ਦੇ ਵਿੱਚ 1 ਚਮਚ ਆਪਾਂ ਲਿਆ ਸੌਂਫ ਦਾ, 1 ਚਮਚ ਮੇਥੀ ਦਾਣਾ ਤੇ 1 ਚਮਚ ਆਪਾਂ ਲਈ ਆ ਰਾਈ ਤੇ 1 ਚਮਚ ਲਈ ਆਪਾਂ ਕਲੌਂਜੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਤੇਲ ਹੋ ਗਿਆ ਗਰਮ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਸਾਲੇ ਜਿਹੜੇ ਆਪਾਂ ਲਏ ਨੇ। ਇਹ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਇਹਨਾਂ ਦੇ ਤੇਲ ਦੇ ਵਿੱਚ ਹੀ ਆਪਾਂ ਭੁੰਨ ਲੈਂਦੇ ਆ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਗੁੜ, ਜਿੰਨਾ ਤੁਹਾਨੂੰ ਮਿੱਠਾ ਪਸੰਦ ਆ ਤੁਸੀਂ ਉਹਦੇ ਹਿਸਾਬ ਨਾਲ ਪਾ ਸਕਦੇ ਹੋ। ਮਿੱਠਾ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਇੱਥੇ ਪਾ ਦਾਂਗੇ ਵੀ ਥੋੜਾ ਜਿਹਾ ਸਿਰਕਾ, 5 ਤੋਂ 6 ਚਮਚੇ ਆਪਾਂ ਪਾਵਾਂਗੇ ਸਿਰਕੇ ਦੇ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਗਾਜਰਾਂ ਨੂੰ।
ਹੁਣ ਆਪਾਂ ਗੁੜ ਤੇ ਸਿਰਕੇ ਦੇ ਵਿੱਚ ਗਾਜਰਾਂ ਨੂੰ ਘੱਟ ਤੋਂ ਘੱਟ 5 ਮਿੰਟ ਵਾਸਤੇ ਆਪਾਂ ਇਸੇ ਤਰ੍ਹਾਂ ਹੀ ਸੇਕ ਲਵਾਵਾਂਗੇ। ਕੋਈ ਮਸਾਲਾ ਨਹੀਂ ਹਜੇ ਇਹਦੇ ਵਿੱਚ ਹੋਰ ਕੋਈ ਪਾਉਣਾ, ਨਮਕ ਨਹੀਂ ਪਾਉਣਾ, ਕੁਛ ਨਹੀਂ ਹਜੇ ਪਾਉਣਾ। ਸਿਰਫ 5 ਮਿੰਟ ਗਾਜਰਾਂ ਭੁੰਨਣ ਤੋਂ ਬਾਅਦ ਵਿੱਚ ਆਪਾਂ ਮਸਾਲੇ ਜਿਹੜੇ ਰਹਿ ਗਏ ਉਹ ਪਾਵਾਂਗੇ। 5 ਮਿੰਟ ਆਪਾਂ ਸੇਕ ਲਵਾ ਲਿਆ ਗਾਜਰਾਂ ਨੂੰ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਸਿਰਕਾ ਆਪਾਂ ਜਿੰਨਾ ਪਾਇਆ ਸੀ ਸਾਰਾ ਸੁੱਕ ਗਿਆ। ਹੁਣ ਆਪ ਤੇਲ ਤੇਲ ਰਹਿ ਗਿਆ ਅਚਾਰ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜੇ ਜਿਹੇ ਮਸਾਲੇ। 1 ਚਮਚ ਪਾਵਾਂਗੇ ਜੀ ਆਪਾਂ ਨਮਕ ਦਾ ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਲਾਲ ਮਿਰਚ ਪੀਸੀ ਹੋਈ ਤੇ ਅੱਧਾ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਕਲਰ ਦੇਣ ਵਾਸਤੇ। ਅੱਜ ਆਪਾਂ ਜਿਹੜਾ ਅਚਾਰ ਬਣਾਉਣ ਲੱਗੇ ਹਾਂ, ਇਹ ਬਣਾਵਾਂਗੇ ਜੀ ਆਪਾਂ ਬਿਨਾਂ ਹਲਦੀ ਤੋਂ, ਸਪੈਸ਼ਲ ਬੱਚਿਆਂ ਵਾਸਤੇ। ਤੇ ਤੁਸੀਂ ਚਾਹੋ ਤੇ ਇੱਥੇ ਹਲਦੀ ਵੀ ਪਾ ਸਕਦੇ ਹੋ, ਪਰ ਬਿਨਾਂ ਹਲਦੀ ਵਾਲਾ ਜਿਹੜਾ ਗਾਜਰ ਦਾ ਅਚਾਰ ਆ ਖੱਟਾ ਮਿੱਠਾ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਮਾਰ ਕੇ ਦੇਖਿਓ। ਤੇ ਹੁਣ ਆਪਾਂ 2 ਮਿੰਟ ਹੋਰ ਲਵਾ ਲੈਂਦੇ ਹਾਂ ਜੀ ਸੇਕ ਅਚਾਰ ਨੂੰ। ਤੇ ਲਓ ਜੀ, ਗਾਜਰ ਦਾ ਖੱਟਾ ਮਿੱਠਾ ਗੁੜ ਸਿਰਕੇ ਵਾਲਾ ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਨਹੀਂ ਪਾਣੀ ਛੱਡਿਆ ਗਾਜਰਾਂ ਨੇ, ਪਾਣੀ ਜਿੰਨਾ ਵੀ ਸੀਗਾ ਸਿਰਕਾ ਵਗੈਰਾ ਉਹ ਆਪਾਂ ਸਾਰਾ ਸੁਕਾ ਲਿਆ। 5 ਤੋਂ 6 ਮਿੰਟ ਲੱਗੇ ਨੇ ਸਾਨੂੰ ਅਚਾਰ ਤਿਆਰ ਕਰਨ ਵਿੱਚ। ਤੇ ਹੁਣ ਆਪਾਂ ਅਚਾਰ ਨੂੰ ਠੰਡਾ ਕਰਕੇ ਉਸ ਤੋਂ ਬਾਅਦ ਆਪਾਂ ਇਹ ਕੱਚ ਦੇ ਭਾਂਡੇ ਵਿੱਚ ਆਪਾਂ ਇਹਨੂੰ ਡੱਬੇ ਵਿੱਚ ਕੱਢ ਲਾਂਗੇ। ਤੇ ਅਚਾਰ ਨੂੰ ਪਹਿਲਾਂ ਠੰਡਾ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਡੱਬੇ ਵਿੱਚ ਪਾਵਾਂਗੇ ਇਹਨੂੰ ਅਚਾਰ ਨੂੰ। ਅਚਾਰ ਨੂੰ ਆਪਾਂ ਠੰਡਾ ਕਰ ਲਿਆ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਕੱਚ ਦੇ ਡੱਬੇ ਵਿੱਚ। ਤੇ ਲਓ ਜੀ, ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਆ। ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਕੱਚ ਦੇ ਮਰਤਬਾਨ ਵਿੱਚ ਕੱਢ ਕੇ ਰੱਖ ਲਿਆ। ਹੁਣ ਤੁਸੀਂ ਇਸ ਅਚਾਰ ਨੂੰ 2 ਤੋਂ 3 ਮਹੀਨਿਆਂ ਵਾਸਤੇ ਵੀ ਸਟੋਰ ਕਰਕੇ ਰੱਖ ਸਕਦੇ ਹੋ, ਪਰ ਬੱਚਿਆਂ ਵਾਲੇ ਘਰ ਵਿੱਚ ਅਚਾਰ 2-4 ਦਿਨ ਤੋਂ ਵੱਧ ਠਹਿਰਦਾ ਹੀ ਨਹੀਂ ਹੈਗਾ। ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।